ਪਰ ਉਹਨਾਂ ਦੀ ਇੱਕ ਸ਼ਰਤ ਆ ਬਈ।
ਹੈਂ, ਉਹਨਾਂ ਦੀ ਕੀ ਸ਼ਰਤ ਆ ਬਈ?
ਗੱਲ ਤਾਂ ਜਿਹੜਾ ਆਪਣੇ ਕੁੜੀ ਦਾ ਮੁੰਡਾ ਨਾ, ਉਹ ਕਹਿੰਦੇ ਮੁੰਡਾ ਨਹੀਂ, ਅਸੀਂ ਤਾਂ ਕੁੜੀ ਲੈ ਕੇ ਜਾਣੀ ਹੈ ਇਕੱਲੀ।
ਹਾਂ।
ਗਿਆ ਹੋਇਆ ਫਾਈਲ ਲਵਾਉਣ।
ਯਾਰ, ਫਾਈਲ ਲਵਾਉਣ ਕਿੰਨਾ ਕੁ ਟਾਈਮ ਲੱਗੂ ਹੋਰ?
ਚਿੱਤੜਾਂ ਦੀ ਕਾਹਲੀ ਨਾਲ ਬੇਰ ਨਹੀਂ ਪੱਕਦੇ ਹੁੰਦੇ ਪ੍ਰੀਤ। ਹਰੇਕ ਸਮੇਂ ਹਰੇਕ ਕੰਮ ਲਈ ਨਾ ਸਮਾਂ ਲੱਗਦਾ ਹੁੰਦਾ।
ਧਮਕੀਆਂ ਜੀ ਦੇਈ ਜਾਂਦੀ ਹੈ ਨਾ, ਮੈਨੂੰ ਡਰ ਲੱਗੀ ਜਾਂਦਾ ਭਾਬੀ ਤੋਂ। ਹੁਣ ਤਾਂ ਮੇਰੇ ਜਵਾਕ ਨੂੰ ਰੱਖਣਾ ਵੀ ਨਹੀਂ ਚੱਜ ਨਾਲ।
ਕੋਈ ਨਾ ਪੁੱਤ, ਉਸ ਗੱਲ ਦੀ ਤੂੰ ਫਿਕਰ ਨਾ ਕਰ, ਬਸ ਮੈਨੂੰ ਤੇਰੀ ਫਿਕਰ ਹੈ। ਤੂੰ ਆਪਦੇ ਘਰੇ ਵਗ ਜੇ, ਜਵਾਕ ਨੂੰ ਤਾਂ ਅਸੀਂ ਆਪ ਹੀ ਰੱਖਾਂਗੇ। ਇਹ ਕੌਣ ਹੁੰਦੀ ਹੈ ਰੱਖਣ ਵਾਲੀ, ਨਾਲੇ ਕੱਢਣ ਵਾਲੀ? ਅਸੀਂ ਰੱਖਾਂਗੇ ਆਪਦੇ ਦਮ ਤੇ।
ਬਈ ਯਾਰ ਚਾਹ ਤਾਂ ਵਾਰੀ ਵਾਰੀ ਪੀ ਪੀ ਕੇ ਨਾ ਚਾਹ ਭੈਣ ਫੇਰ ਲਿਆਈ ਯਾਰ। ਤੱਤੀ ਬਹੁਤ ਹੈ ਧਰ ਦੇ।
ਉਹ ਕੋਈ ਨਾ, ਇਹ ਕਿਹੜਾ ਭਾਈ ਘਰ ਦੀ ਦਾਰੂ ਹੈ ਵੀ ਚੜ ਜੂਗੀ। ਹੈਂ?
ਉਹ ਤਾਂ ਯਾਰ ਉਹ ਵੀ ਟਾਈਮ ਹੁੰਦਾ ਬਈ ਯਾਰ, ਬਾਹਲੀ ਪੀ ਲਈ ਅੱਜ ਤਾਂ। ਦੋ ਤਿੰਨ ਵਾਰੀ ਭੈਣ ਨੇ ਪਿਆਤੀ।
ਹਾਂ ਚੱਲ ਕੋਈ ਨਹੀਂ, ਵਧੀਆ ਤੇਰੇ ਨਾਲ ਮੇਰਾ ਬੱਗਾ ਜੀ ਲੱਗ ਜਾਂਦਾ ਯਾਰ। ਤੂੰ ਗਿਆ- ਜਦੋਂ ਆ ਜਾਣਾ ਸੱਚੀ ਲੈ ਬਾਹਲਾ ਮਨ ਖੁਸ਼ ਹੋ ਜਾਂਦਾ ਜੰਮੀ।
ਬਈ ਖੁਸ਼ ਤਾਂ ਹੋ ਜਾਂਦਾ, ਪਹਿਲਾਂ ਵਰਗਾ ਘਰ ਨਹੀਂ ਰਿਹਾ ਤੇਰਾ ਯਾਰ।
ਕੀ ਕੀਤਾ ਜਾਵੇ ਬੱਗਿਆ, ਹੁਣ ਤੈਨੂੰ ਵੀ ਪਤਾ ਭਾਈ ਹਾਲਾਤ ਹੁਣ ਜ਼ਮਾਨੇ ਦੇ ਹਿਸਾਬ ਨਾਲ ਸਾਰਾ ਕੁਝ ਬਦਲੀ ਜਾਂਦਾ।
ਜ਼ਮਾਨੇ ਦੇ ਹਿਸਾਬ ਨਾਲ ਬਈ ਯਾਰ ਖਤਮ ਹੋ ਗਈ ਕਹਾਣੀ ਘਰ ਦੀ ਯਾਰ। ਮੈਂ ਤਾਂ ਦੇ ਤਾਂ ਹੀ ਤਾਂ ਇੰਨਾ ਚਿਰ ਹੋ ਗਿਆ ਆਇਆ ਨਹੀਂ ਤੇਰੇ ਕੋਲ ਯਾਰ।
ਉਹ ਫਿਰ ਰਿਸ਼ਤੇਦਾਰਾਂ ਨੂੰ ਵੀ ਐਂ ਹੁੰਦਾ ਯਾਰ ਵੀ ਕੀ ਜਾਈਏ ਹਨਾ, ਜਦੋਂ ਇੰਨੀਆਂ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਘਰਾਂ 'ਚ।
ਤੂੰ ਇੰਨਾ ਸਿਆਣਾ ਸੀਗਾ ਕਿ ਯਾਰ ਲੋਕਾਂ 'ਚ ਵਿਚਰਦਾ ਸੀਗਾ, ਕੀ ਗੱਲ ਆ, ਕੀ ਕੰਮ ਕਰਤਾ ਤੂੰ? ਨੂੰਹ ਆਪਣੀ ਪਹਿਲਾਂ ਹੀ ਬੈਠੀ ਹੈ।
ਓਏ ਬੱਗਿਆ, ਇਹ ਤਾਂ ਉਹ ਗੱਲ ਹੋਈ ਪਈ ਆ ਭਾਈ, ਕਹਿੰਦਾ ਨਵੀਆਂ ਗੁੱਡੀਆਂ ਨਵੇਂ ਪਟੋਲੇ, ਤੇਰੇ ਕੋਲੇ ਕਾਹਦੇ ਨੇ ਓਲੇ।
ਓਲੇ ਓਲੇ ਤਾਂ ਗੱਲ ਨਹੀਂ ਬਈ, ਤੂੰ ਜਿਵੇਂ ਸਿਆਣਾ ਸੀ ਸੁਣੀ ਬਹੂ ਨੇ ਤੁਹਾਨੂੰ ਤਾਂ ਐ ਉਂਗਲ ਤੇ ਚੱਕ ਰੱਖੇ ਨੇ ਯਾਰ।
ਓਏ ਉਂਗਲ ਤੇ ਆਖਿਆ ਬੜਾ ਆਖਿਆ, ਸੌਰੀ ਤੜਕੀ ਨਿਰਣੇ ਕਾਲਜੇ ਕੰਮ ਸਟਾਰਟ ਕਰ ਦਿੰਦੇ ਆ ਕਲੇਸ਼ ਵਾਲਾ, ਸ਼ਾਮ ਦੀ ਰੋਟੀ ਵੇਲੇ ਤੱਕ ਚੱਲਦਾ ਬਾਈ।
ਪਤਾ ਬਈ ਸਭ ਕੁਝ ਪਤਾ ਸਾਨੂੰ, ਦੱਸਣ ਦੀ ਕੀ ਲੋੜ ਹੈ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ ਗੁੱਡੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹੋਰ ਠੀਕ ਆ ਭਾਈ ਤੇਰਾ ਘਰ ਪਰਿਵਾਰ?
ਹਾਂ ਹਾਂ, ਉਹ ਤਾਂ ਠੀਕ ਨੇ। ਮੈਨੂੰ ਲੱਗਦਾ ਗੱਲਾਂ ਮੇਰੀਆਂ ਹੀ ਚੱਲ ਰਹੀਆਂ ਨੇ।
ਨਾ ਪੁੱਤ, ਤੇਰੀਆਂ ਗੱਲਾਂ ਕਾਹਨੂੰ, ਅਸੀਂ ਤਾਂ ਆਪਦੀ ਕਬੀਲਦਾਰੀ ਦੀਆਂ ਗੱਲਾਂ ਕਰਦੇ ਸੀ।
ਕਰੋ ਕਰੋ, ਉਹ ਕਹਿੰਦੇ ਨਹੀਂ ਹੁੰਦੇ ਕੀ ਹੁੰਦੀਆਂ ਨੇ ਚੁਗਲੀਆਂ, ਵਧੀਆ ਗੱਲਾਂ ਕਰਨੀਆਂ ਚਾਹੀਦੀਆਂ ਨੇ, ਨਾਲੇ ਪਾਪ ਧੋਤੇ ਜਾਂਦੇ ਨੇ ਚੁਗਲੀਆਂ ਕਰਕੇ ਤਾਂ।
ਹੈ ਬੋਲੀ, ਤੇਰੀਆਂ ਚੁਗਲੀਆਂ ਕਰਾਂਗੇ? ਤੂੰ ਆਪਦੀ ਧੀ ਐ ਸਾਡੀ।
ਤਾਈਓ ਫਿਰ ਮੇਰੀਆਂ ਗੱਲਾਂ ਚੱਲ ਰਹੀਆਂ ਸੀਗੀਆਂ।
ਨਾ ਨਾ ਪੁੱਤ, ਅਸੀਂ ਤਾਂ ਆਪਦੀਆਂ ਗੱਲਾਂ ਕਰਦੇ ਸੀਗੇ।
ਲੈ ਦੇਖ ਲੈ ਬੱਗਿਆ, ਕਰ ਲੈ ਗੱਲ ਹੈਂ, ਭਲਾ ਨੂੰਹ ਧੀ ਦਾ ਐ ਹੱਕ ਹੁੰਦਾ ਹੈ, ਸਿਆਣੇ ਬਿਆਣੇ ਬੰਦੇ ਦੇ ਬੈਠੇ ਹੋਏ ਬੋਲਦੀ ਐ, ਕਾਮਲੀ ਐ ਜਮੀ।
ਮੈਂ ਕਿਉਂ ਕਮਲੀ ਆਂ? ਜਦੋਂ ਤੁਸੀਂ ਮੇਰੀਆਂ ਗੱਲਾਂ ਕਰ ਰਹੇ ਹੋ, ਜਦੋਂ ਮੈਂ ਆ ਗਈ ਉਦੋਂ ਚੁੱਪ ਕਰ ਗਏ, ਫਿਰ ਇਹਦਾ ਕੀ ਮਤਲਬ ਹੋਇਆ?
ਨਹੀਂ ਨਹੀਂ ਪੁੱਤ, ਅਸੀਂ ਆਪਦੀਆਂ ਗੱਲਾਂ ਕਰ ਰਹੇ ਸੀ ਕਬੀਲਦਾਰੀ ਦੀਆਂ।
ਆਪਦੀਆਂ ਕਿਹੜੀਆਂ? ਤੁਹਾਨੂੰ ਕੀ ਲੱਗਦਾ ਮੈਨੂੰ ਕੁਛ ਆਉਂਦਾ ਨਹੀਂ ਹੈਗਾ? ਸਾਰਾ ਕੁਛ ਆਉਂਦਾ ਮੈਨੂੰ।
ਲੈ ਯਾਰ ਕਾਕੇ ਕਮਾਲ ਆ ਯਾਰ, ਇਹ ਤਾਂ ਮੇਰੇ ਵੀ ਗੱਲ ਪਈ ਜਾਂਦੀ ਹੈ।
ਇਹੀ ਕੁਛ ਆ ਬਾਈ।
ਮਾਮਾ ਜੀ, ਗੱਲ ਥੋੜੂ ਪੈ ਰਹੀ ਆ, ਇਹ ਤਾਂ ਹੁਣ ਮੈਂ ਆਉਂਦੀ ਆਉਂਦੀ ਗੱਲਾਂ ਜਦੋਂ ਸੁਣਿਆ ਨਾ ਬਾਪੂ ਤੁਸੀਂ ਕਹਿੰਦੇ।
ਅਸੀਂ ਪੁੱਤ ਸਿਆਣੇ ਬਿਆਣੇ ਤੇਰੀਆਂ ਗੱਲਾਂ ਥੋੜਾ ਕਰਾਂਗੇ, ਤੂੰ ਸਾਡੀ ਧੀ ਐ, ਇਸ ਘਰ ਚ ਆਉਣਾ ਐ।
ਕੋਈ ਨਾ, ਪਲਟ ਜੋ ਜਿਹਨੇ ਪਲਟਣਾ ਗਾ, ਫੇਰ ਕੀ ਹੈਗਾ।
ਲੈ ਯਾਰ ਕਾਕੇ ਯਾਰ ਕੰਮ
ਬੱਗੇ ਤੂੰ ਵੀ ਕਮਲੀਆਂ ਗੱਲਾਂ ਕਰੀ ਜਾਣਾ ਕਿ ਇਸ ਘਰ ਚ ਆਉਣਾ ਹੈ। ਉਹ ਇਸ ਘਰ ਚ ਆਉਣਾ ਨਹੀਂ, ਇਸ ਘਰ ਚ ਆ ਰਹੀ ਹੈ।
ਆ ਰਹੀ ਹੈ ਤਾਂ ਮਤਲਬ ਕੀ ਆ? ਹੁਣ ਡੈਡੀ ਵਿਆਹ ਕੇ ਤਾਂ ਆਉਣਾ ਹੀ ਆ ਮੈਂ, ਫਿਰ ਕੀ ਹੋ ਜੇ ਥੋੜਾ ਟਾਈਮ ਪਹਿਲਾਂ ਬੈਠ ਗਈ ਇੱਥੇ ਆ ਕੇ?
ਉਹ ਭਾਈ
ਮੈਨੂੰ ਲੱਗਦਾ ਤੁਹਾਨੂੰ ਤਾਂ ਨਾ ਮੇਰਾ ਇੱਥੇ ਬੈਠੇ ਦਾ ਹੀ ਦੁੱਖ ਹੈਗਾ।
ਬਾਰ-ਬਾਰ ਕਹਿੰਦਾ ਮੈਂ ਵੀ ਭੈੜਾ ਲੱਗਦਾ, ਵਿਆਹ ਕੇ ਤਾਂ ਦੁਨੀਆ ਹੀ ਆਉਂਦੀ ਹੁੰਦੀ ਹੈ ਕਾਂਬਲੀਏ, ਤੂੰ ਤਾਂ ਪਹਿਲੀ ਆ ਰਹੀ ਐ।
ਸਾਡੇ ਕਾਕਾ ਸਿਆ, ਆਪਣੇ ਤਾਂ ਇਹ ਚੜਦੇ ਲੈਂਦੇ ਸੁਣੇ ਨਹੀਂ ਸੀ ਵੀ ਪਹਿਲਾਂ ਧੀ ਭੈਣ ਆਪਣੇ ਘਰੇ ਆ ਕੇ ਬਹਿ ਜੇ।
ਲੈ ਐਂ ਦੱਸ ਕੀ ਹੋ ਜਾਂਦਾ ਮਾਮਾ ਜੀ ਜੇ ਮੈਂ ਇੱਥੇ ਆ?
ਬਹੁਤ ਕੁਛ ਹੋ ਜਾਂਦਾ ਭਾਈ, ਇਹ ਪਿੰਡਾਂ ਦੇ ਮਾਹੌਲ ਨੇਗੇ, ਸ਼ਹਿਰਾਂ ਦਾ ਮਾਹੌਲ ਨਹੀਂ।
ਕੀ ਹੋ ਜਾਂਦਾ ਮੈਨੂੰ ਵੀ ਦੱਸ ਦੋ ਫਿਰ। ਤੁਹਾਡੇ ਪਿੰਡਾਂ ਦਾ ਮੈਨੂੰ ਨਹੀਂ ਨਾ ਪਤਾ ਮਾਮਾ ਜੀ।
ਤੇਰਾ ਲੈਕਚਰ ਹੋ ਗਿਆ ਕੁੜੀਏ, ਜਾ ਆਪਦਾ ਕੰਮ ਕਰ ਜਾ ਕੇ।
ਲੈ ਚਲ, ਹੂੰ, ਦਿਮਾਗ।
ਯਾਰ ਕਾਕਾ ਸਿਆ,
ਤੂੰ ਕੀ ਸੋਚਦਾ ਹੈ ਵੀ ਮੈਂ ਕਿਤੇ ਰਹਿ ਨਾ ਜਾਵਾਂ?
ਮੈਂ ਕੀ ਸੋਚਣਾ ਯਾਰ,
ਲੈ ਲੈ ਪੜੇਥਣ, ਐਂ ਬੋਲਦੀ ਐ ਇਹ।
ਤੁਸੀਂ ਕਿਵੇਂ ਰਹਿੰਦੇ ਹੋ ਕਾਕਾ ਸਿਆ?
ਹੂੰ, ਕਿਵੇਂ ਰਹਿਣਾ ਹੈ?
ਕਮਾਲ ਤਾਂ ਬਾਈ
ਅਸੀਂ ਤਾਂ ਬਾਈ ਅੰਦਰ ਬਹਿ ਜਾਣੇ ਚੁੱਪ ਕਰਕੇ, ਜੇ ਬਾਹਰ ਨਿਕਲਾਂਗੇ ਕਲੇਸ਼ ਪਾਊ, ਗੁਆਂਢੀਆਂ ਨੂੰ ਸੁਣੋ। ਹੈ ਦੋਨੇ ਜੀਆਂ ਦਾ ਟੁੱਕ ਬੰਦ ਕਰ ਰੱਖਿਆ ਨੇ, ਮੁੰਡੇ ਦਾ ਅੱਡ।
ਤੁਹਾਡੀ ਤਾਂ ਜਾਨ ਬਹੁ- ਬਹੁਤ ਔਖੀ ਹੈ ਬਾਈ ਯਾਰ।
ਹਾਂ, ਔਖੀ ਤਾਂ ਹੈਗੀ ਆ ਭਰਾਵਾ, ਹੁਣ ਕੀ ਕਰੀਏ।
ਬੜੀ ਸਹੇੜੀ ਆ ਉਹਨੇ ਪਤੰਦਰ ਨੇ ਯਾਰ, ਪੜ੍ਹਿਆ ਲਿਖਿਆ ਬੰਦਾ ਯਾਰ ਉਹ
ਇਹਨੂੰ ਕਹਿੰਦੇ ਨੇ ਬੰਜ ਤੇ ਚੜਨਾ ਬਿਨਾਂ ਗੱਲ ਤੋਂ। ਚੜ ਗਿਆ ਬਾਈ, ਸਾਰੀ ਉਮਰ ਨਹੀਂ ਉਤਰਿਆ ਜਾਣਾ ਹੁਣ।
ਯਾਰ। ਨਾ ਯਾਰ ਕਾਕਾ ਸਿਆ, ਕਿਵੇਂ ਨਿਰਵਾਹ ਹੋਊਗਾ ਤੁਹਾਡਾ ਬਾਈ?
ਆਊਗਾ ਨਿਰਵਾਹ, ਹੋਈ ਖੜਾ ਭਰਾਵਾ। ਮੈਂ ਗੱਲ ਬੱਗਿਆ ਫਿਰ ਆਪਾਂ ਕੱਚੇ ਖੜੇਰੀ ਆਪਾਂ ਵੀ ਨਹੀਂ, ਸੋਚ ਮੈਂ ਵੀ ਰੱਖੀ ਐ।
ਅੱਛਾ।
ਜੇ ਤਾਂ ਇਹ ਸਿੱਧੀ ਰਾਹ ਚੱਲੂਗੀ, ਸਹੁਰੀ ਇੱਜ਼ਤ ਕਰੂਗੀ ਤਾਂ ਕਰਾ ਲੂਗੀ, ਨਹੀਂ ਇਹਨਾਂ ਨੂੰ ਮੈਂ ਦੋਨੇ ਜੀਆਂ ਨੂੰ ਖੁੱਡ ਨਹੀਂ ਦਿੰਦਾ, ਦੋਤੇ ਦੇ ਨਾਂ ਕਰਾਉਂ ਸਾਰੀ।
ਹੂੰ ਹਾਂ ਬਈ, ਕਰਾਉਣਾ ਤਾਂ ਹੀ ਪਊਗਾ ਕਾਕਾ ਸਿਆ, ਜਿਵੇਂ ਦਾ ਦਾ ਮਾਹੌਲ ਆ ਯਾਰ, ਦੇਖ ਕੇ ਮੈਨੂੰ ਤਾਂ ਲੱਗਦਾ ਤੁਹਾਨੂੰ ਰੋਟੀ ਦੇ ਦੇਣਗੇ।
ਹਾਂ, ਵੱਡੇ ਵੱਡੇ ਪੈਰੀ ਹੱਥ ਲਾਉਣ ਲੱਗ ਜਾਂਦੇ ਨੇ ਬਈ, ਰੋਟੀ ਦੀ ਕੀ ਗੱਲ ਐ ਜਦੋਂ ਬੰਦਾ ਆਪਦੀਆਂ ਤੇ ਆ ਜੇ।
ਨਾ ਕਾਕਾ ਸਿਆ, ਮੈਨੂੰ ਤਾਂ ਨਹੀਂ ਲੱਗਦਾ ਯਾਰ।
ਲੱਗਣ ਨੂੰ ਕੀ ਆ ਬੱਗਿਆ।
ਕਰ ਲੈ ਫਿਰ ਕੰਮ ਹੈ। ਚੱਲ ਚੰਗਾ, ਮੈਂ ਸੁਣਿਆ ਤੂੰ ਵਿਆਹ ਵੀ ਕਰਾ ਰਹੀ ਹੈਂਗੀ। ਹੈਂ, ਬੋਲਣਾ ਨਹੀਂ ਮੇਰੇ ਨਾਲ?
ਹਲ
ਇੰਨੀ ਬੁਰੀ ਲੱਗਦੀ ਆ।
ਹਾਲੇ ਸਿਰਫ ਵਿਆਹ ਦੀ ਗੱਲ ਚੱਲੀ ਹੈ, ਤੇਰਾ ਪਹਿਲੀ ਰੌਲਾ ਪਾਉਣਾ ਜ਼ਰੂਰੀ ਹੁੰਦਾ ਹੈਗਾ?
ਥੋੜਾ ਜਿਹਾ ਰਿਸਪੈਕਟ ਦੇ ਦੇ, ਆਖਰ ਨੂੰ ਤੇਰੀ ਭਾਬੀ ਆ।
ਚੰਗਾ ਭਾਬੀ ਜੀ, ਹਲੇ ਵਿਆਹ ਨਹੀਂ ਹੋਇਆ ਹੈਗਾ, ਸਿਰਫ ਗੱਲ ਚੱਲ ਰਹੀ ਹੈ।
ਗੱਲ ਚੱਲ ਰਹੀ ਹੈ ਤੇ ਮੈਂ ਨਾਲ ਸੁਣ ਰਹੀ ਆ ਵੀ ਕੱਲੀ ਤੂੰ ਹੀ ਵਿਆਹ ਕਰਾ ਰਹੀ ਆ ਤੇ ਮੁੰਡਾ ਤੇਰਾ ਇੱਥੇ ਹੀ ਰਹੂਗਾ। ਮੇਰੀ ਗੱਲ ਸੁਣ ਲੈ, ਠੀਕ ਹੈ? ਜਿੱਥੇ ਤੂੰ ਵਿਆਹ ਕਰਾਉਣਾ ਕਰਾ ਲੈ, ਪਰ ਆਪਦਾ ਸੰਧਾਰਾ ਹੈ ਨਾ ਨਾਲ ਲੈ ਜੀ, ਆਪਦੇ ਮੁੰਡੇ ਨੂੰ ਇੱਥੇ ਛੱਡਣ ਦੀ ਘੋਲ ਨਾ ਕਰੀ ਤੂੰ।
ਦੇਖ ਭਾਬੀ, ਉਹ ਸਭ ਦਾ ਫੈਸਲਾ ਹਲੇ ਮੰਮੀ ਡੈਡੀ ਨੇ ਕਰਨਾ ਹੈਗਾ। ਨਾ ਤਾਂ ਇਸ ਗੱਲ ਬਾਰੇ ਤੂੰ ਕੋਈ ਫੈਸਲਾ ਲੈ ਸਕਦੀ ਹੈ, ਨਾ ਮੈਂ। ਨਾਲੇ ਇਹ ਸਾਰਾ ਕੁਝ ਮੇਰੇ ਤੇ ਨਹੀਂ ਹੈਗਾ, ਮੰਮੀ ਡੈਡੀ ਤੋਂ ਵੀ ਪੁੱਛ ਪਹਿਲਾਂ ਉਹਨਾਂ ਦੀ ਮਰਜ਼ੀ ਕੀ ਆ।
ਉਹਨਾਂ ਦੀ ਮਰਜ਼ੀ ਦਾ ਨਾ ਮੈਨੂੰ ਨਾ ਦੱਸ, ਜਿਹੜਾ ਫੈਸਲਾ ਮੈਂ ਕਰਤਾ ਬਸ ਉਹੀ ਹੈ, ਪੱਥਰ ਤੇ ਲਕੀਰ ਹੈ। ਨਾਲੇ ਤੇਰੇ ਭਰਾ ਨੂੰ ਨਾ ਮੈਂ ਆਪਦੇ ਆਪ ਸਮਝਾ ਲੂੰ। ਮੈਨੂੰ ਐ ਦੱਸ, ਤੂੰ ਤਾਂ ਵਿਆਹ ਕਰਕੇ ਤੁਰ ਜਾਏਂਗੀ ਇੱਥੋਂ, ਉਹ ਇੱਥੇ ਕਿੱਥੇ ਰਹੂਗਾ, ਕਿਹਦੇ ਕੋਲ ਰਹੂਗਾ?
ਘੱਟੋ ਘੱਟ ਤੂੰ ਹੀ ਸ਼ਰਮ ਕਰ ਲੈ, ਜੰਮਿਆ ਪਾਲਿਆ ਇੱਥੇ ਤੱਕ ਕਰਤਾ, ਹੁਣ ਉਹਨੂੰ ਨਾਲ ਵੀ ਲੈ ਜੀ ਵਿਆਹ ਕੇ।
ਮੇਰੇ ਨਾ ਮੰਮੀ ਡੈਡੀ ਹੈਗੇ ਆ, ਉਹ ਹਲੇ ਮਰੇ ਨਹੀਂ ਹੈਗੇ। ਤੂੰ ਜਿੱਥੇ ਉਹਨਾਂ ਨੂੰ ਮਰਿਆ ਮਰਿਆ ਬਰਾਬਰ ਹੀ ਸਮਝਦੀ ਹੈਗੀ।
ਮੈਂ ਕਿਹੜਾ ਸਮਝਿਆ ਕੁਛ, ਮੈਂ ਤਾਂ ਤੈਨੂੰ ਸਮਝਾ ਰਹੀ ਹਾਂ ਸਮਕਾਂ ਦੀ ਨਾ। ਕੱਲ ਨੂੰ ਠੀਕ ਹੈ ਤੂੰ ਇੱਥੇ ਛੱਡਤਾ, ਜੇ ਉਹਨੂੰ ਮੈਂ ਤੰਗ ਪਰੇਸ਼ਾਨ ਕੀਤਾ ਫੇਰ?
ਮੇਰੀ ਗੱਲ ਸੁਣ ਲੈ, ਜੇ ਮੇਰੇ ਜਵਾਕ ਨੂੰ ਕੁਝ ਵੀ ਕਿਹਾ ਨਾ ਤਾਂ ਹਿਸਾਬ ਲਾ ਲਈ। ਮੈਨੂੰ ਜਿਹੜਾ ਕੁਝ ਕਹਿਣਾਗਾ ਕਹਿ ਲੈ, ਮੈਂ ਸਭ ਜਾਰ ਲੂੰਗੀ।
ਬਸ ਫਿਰ ਉਹਨੂੰ ਇੱਥੋਂ ਲਈ ਜਾਈ, ਤੂੰ ਮੌਕਾ ਦੇਈ ਨਾ ਮੈਨੂੰ ਵੀ ਮੈਂ ਉਹਨੂੰ ਕੁਛ ਕਹਾਂ।
ਉਹ ਸਭ ਨਾ ਟਾਈਮ ਦੱਸੂਗਾ। ਨਾਲੇ ਮੈਂ ਹਾਲੇ ਤਾਂ ਮੈਂ ਹੀ ਨਹੀਂ ਇੱਥੋਂ ਕਿਤੇ ਜਾ ਰਹੀ ਹੈਗੀ।
ਟਾਈਮ ਨਹੀਂ, ਮੈਂ ਤਾਂ ਤੈਨੂੰ ਕਹਿ ਰਹੀ ਆ। ਦੇਖ, ਹਜੇ ਵੀ ਮੈਂ ਤਾਂ ਤੈਨੂੰ ਇਹੀ ਸਮਝਾਉਣੀ ਆ ਵੀ ਭਾਈ ਜੇ ਤੂੰ ਉਹਦੇ ਮੁੰਡੇ ਨੂੰ ਇੱਥੋਂ ਲੈ ਜਾਏਂਗੀ ਬਹੁਤ ਵਧੀਆ ਰਹੇਂਗੀ। ਜੇ ਤੇਰੇ ਕੱਲ ਨੂੰ ਮੁੰਡੇ ਨੂੰ ਮੈਂ ਕੁਛ ਕਰਤਾ, ਮਤਲਬ ਮੈਂ ਕੁਛ ਬੋਲਤਾ ਪੁੱਠਾ ਸਿੱਧਾ, ਵੀ ਪੁੱਠਾ ਸਿੱਧਾ ਬੋਲਤਾ, ਐਵੇਂ ਉਹ ਗੁੱਸਾ ਕਰ ਗਿਆ, ਫੇਰ ਇੱਥੇ ਰੋਜ਼-ਰੋਜ਼ ਥੱਪੜ ਖਾਇਆ ਕਰੂਗਾ।
ਕੁਛ ਕਰਤਾ ਮਤਲਬ?
ਇੰਨਾ ਕੁ ਤਾਂ ਘੂਰਨ ਦਾ ਹੱਕ ਬਣਦਾ ਹੀ ਆ। ਆਖਰ ਨੂੰ ਫੇਰ ਵੀ ਮੈਂ ਉਹਦੀ ਮਾਮੀ ਆ, ਜੇ ਮੈਂ ਨਹੀਂ ਘੂਰੂ ਭਲਾ ਕੌਣ ਕਰੂ? ਇੱਥੇ ਹੁਣ ਫਿਰ ਨਾਨਾ ਨਾਨੀ ਥੋੜ੍ਹਾ ਉਹਦੇ ਕੁਛ ਕਹਿਣਗੇ, ਉਹ ਤਾਂ ਸਮਕਾਂ ਦੀ ਲਾਡਾਂ ਨਾਲ ਰੱਖਣਗੇ। ਸਮਝਾਉਣਾ ਤਾਂ ਮੈਨੂੰ ਹੀ ਪੈਣਾ।
ਭਾਬੀ, ਤੇਰੀਆਂ ਗੱਲਾਂ ਸੁਣ ਕੇ ਤਾਂ ਨਾ ਮੈਨੂੰ ਡਰ ਲੱਗਣ ਲੱਗ ਜਾਂਦਾ। ਸੱਚੀ ਮੈਂ ਨਾ ਸਮਝ ਸਕਦੀ ਹਾਂ ਵੀ ਜੇ ਮੈਂ ਇੱਥੋਂ ਬਾਕੀ ਤੂੰ ਤਾਂ ਮੇਰੇ ਜਵਾਕ ਦਾ ਜਿਉਣਾ ਹੀ ਦੁੱਬਰ ਕਰ ਦੇਂਗੀ। ਇੱਥੇ ਤਾਂ ਉਹਨੂੰ ਛੱਡਣਾ ਹੀ ਨਹੀਂ ਚਾਹੀਦਾ ਮੈਨੂੰ।
ਲੈ ਤੂੰ ਤਾਂ ਮੇਰੀ ਗੱਲ ਬਹੁਤ ਛੇਤੀ ਸਮਝ ਗਈ, ਮੈਂ ਤਾਂ ਤੈਨੂੰ ਇਹੀ ਪਹਿਲਾਂ ਸਮਝਾਉਣ ਦਿੱਤੀ, ਸਮਕਾਂ ਦੀ ਤੂੰ ਹੁਣ ਕਹਿ ਹੀ ਦਿੱਤਾ ਸਭ ਕੁਛ। ਦੇਖ ਮੈਂ ਜੰਮੀ ਤੇਰੇ ਮੁੰਡੇ ਨੂੰ ਕੁਛ ਨਹੀਂ ਕਹਿੰਦੀ, ਪਰ ਗੱਲ ਨੂੰ ਜੇ ਉਹ ਮੈਨੂੰ ਤੰਗ ਕਰੂਗਾ, ਹੁਣ ਤੈਨੂੰ ਪਤਾ ਜਵਾਕਾਂ ਦਾ ਜਵਾਕ ਤਾਂ ਤੰਗ
ਭਾਬੀ, ਉਹ ਕਿੱਡਾ ਕੁ ਜਵਾਕ ਹੈਗਾ ਜਿਹੜਾ ਉਹ ਤੈਨੂੰ ਤੰਗ ਕਰੂਗਾ?
ਜਵਾਕ ਹੈ। ਹੁਣ ਉਹਨੇ ਜੇ ਮੇਰੀ ਕੋਈ ਚੀਜ਼ ਛੇੜਤੀ, ਕੋਈ ਚੀਜ਼ ਸੁੱਟਤੀ, ਖਰਾਬ ਕਰਤੀ, ਮਹਿੰਗੀਆਂ ਮਹਿੰਗੀਆਂ ਮੇਰੀਆਂ ਚੀਜ਼ਾਂ ਨੇ, ਐਵੇਂ ਥੋੜ੍ਹਾ ਹੁੰਦਾ।
ਬਸ ਭਾਬੀ, ਤੇਰੀ ਗੱਲ ਮੈਂ ਸਮਝ ਗਈ ਵੀ ਤੂੰ ਕੀ ਕਹਿਣਾ ਚਾਹੁੰਦੀ ਆ, ਪਰ ਕੋਈ ਨਾ, ਹਲੇ ਤਾਂ ਤੂੰ ਵਿਆਹ ਕੇ ਵੀ ਨਹੀਂ ਇਸ ਘਰ ਚ ਆਈ ਹੈਗੀ ਤੇ ਜਿੱਡੇ ਜਿੱਡੇ ਤੂੰ ਹੱਕ ਜਤਾਉਣ ਲੱਗੀ ਆ, ਹਲੇ ਇਹ ਹੱਕ ਤੇਰੇ ਹੋਏ ਨਹੀਂ।
ਹੋ ਜਾਣਗੇ, ਕਿੰਨਾ ਕੁ ਟਾਈਮ, ਥੋੜਾ ਟਾਈਮ ਹੀ ਚਾਹੀਦਾ, ਸਭ ਕੁਝ ਹੋ ਜੂ। ਨਾਲੇ ਜੇ ਤੂੰ ਨਾ ਨਿਕਲ ਕੇ ਜਾਂਦੀ, ਤੇਰੇ ਜਵਾਕ ਨੂੰ ਤਾਂ ਆਪੇ ਅਸੀਂ ਸਾਂਭ ਲੈਂਦੇ, ਅਸੀਂ ਕਿਹੜਾ ਕੁਛ ਕਰਦੇ ਤੇ ਉਹਦਾ।
ਜਦੋਂ ਮੇਰੇ ਮਾਂ-ਬਾਪ ਨਹੀਂ ਮੈਨੂੰ ਇੰਨਾ ਬੋਲਦੇ, ਤੈਨੂੰ ਤਾਂ ਕੋਈ ਹੱਕ ਨਹੀਂ ਹੈਗਾ। ਪਰ ਫਿਰ ਵੀ ਪਤਾ ਨਹੀਂ ਕਿਉਂ ਤੈਨੂੰ ਕਿਹੜੀ ਗੱਲ ਦੀ ਇੰਨੀ ਈਰਖਾ, ਮੈਨੂੰ ਬਾਰ-ਬਾਰ ਸੁਣਾਉਣਾ ਚਾਹੁੰਦੀ।
ਸੁਣਾ ਥੋੜੂ ਰਹੀ ਆ, ਇਹ ਤਾਂ ਗਲਤੀ ਹੈ ਤੇਰੀ, ਬਸ ਉਹੀ ਯਾਦ ਕਰਵਾ ਰਹੀ ਆ ਵੀ ਦੁਬਾਰੋਂ ਨਾ ਕਿਤੇ ਨਿਕਲ ਕੇ ਗਲਤੀ ਕਰਦੀ। ਚੱਲ ਕੋਈ ਨਾ, ਕਰ ਲੈ ਕੰਮ, ਮੈਂ ਵੀ ਬਹੁਤ ਕੰਮ ਕਰਨੇ ਨੇ।
ਕਿਉਂ, ਤੂੰ ਕਰ ਲੈ ਕੰਮ, ਤੇਰਾ ਵੀ ਤਾਂ ਇਹ ਘਰ ਹੀ ਹੈਗਾ। ਜਦੋਂ ਇੰਨੇ ਹੱਕ ਸਾਂਭਿਆ ਤਾਂ ਇਹ ਹੱਕ ਵੀ ਸਾਂਭ ਲਾ।
ਫਿਰ ਇਹ ਹੱਕ ਨਾ ਵਿਆਹ ਤੋਂ ਬਾਅਦ ਹੀ ਹੈ, ਵਿਆਹ ਤੋਂ ਪਹਿਲਾਂ ਥੋੜੂ ਮੈਂ ਕੋਈ ਕੰਮ ਕਰੂੰਗੀ। ਹੈਗੀ ਆ ਨਾ ਨੌਕਰਾਣੀ ਤੂੰ।
ਲੋਕਾਂ ਦੀਆਂ ਗੱਲਾਂ ਦੇ ਵਿੱਚ ਬੋਲਣ ਨੂੰ ਤਾਂ ਤੇਰੇ ਕੋਲ ਸਾਰੇ ਹੱਕ ਨੇ, ਘਰ ਦਾ ਕੰਮ ਕਰਨ ਨੂੰ ਤੇਰਾ ਜੀ ਨਹੀਂ ਕਰਦਾ। ਖੈਰ, ਮੈਨੂੰ ਇਹਨੂੰ ਕਹਿ ਕੇ ਕੋਈ ਫਾਇਦਾ ਨਹੀਂ ਹੈਗਾ।
ਪਰ ਇਹ ਜੋ ਵੀ ਕਹਿ ਕੇ ਗਈ ਹੈ, ਇਹਦੀ ਗੱਲ ਸਹੀ ਆ। ਮੈਂ ਆਪਦੇ ਜਵਾਕ ਨੂੰ ਇੱਥੇ ਇਕੱਲਾ ਤਾਂ ਨਹੀਂ ਛੱਡ ਸਕਦੀ, ਉਹ ਵੀ ਇਹਦੇ ਭਰੋਸੇ। ਚਾਹੇ ਗੱਲਾਂ ਗੱਲਾਂ 'ਚ ਹੀ ਕਿਹਾ, ਪਰ ਇਹ ਬਹੁਤ ਤੰਗ ਕਰੂਗੀ ਮੇਰੇ ਜਵਾਕ ਨੂੰ। ਇਹਦੇ ਤੇ ਨਹੀਂ ਭਰੋਸਾ ਕਰ ਸਕਦੀ ਮੈਂ, ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਸਿਰਫ ਆਪਦੀ ਜ਼ਿੰਦਗੀ ਕਰਕੇ ਹੀ ਇੰਨੀ ਲਾਲਚੀ ਹੋ ਜਾ। ਨਹੀਂ, ਇੱਡੀ ਵੀ ਲਾਲਚੀ ਨਹੀਂ ਮੈਂ ਕਿ ਬਸ ਆਪਦੇ ਹੀ ਦੇਖਾਂ ਖੁਸ਼ੀਆਂ। ਮੇਰਾ ਜਵਾਕ ਮੇਰੇ ਤੋਂ ਸਾਰਿਆਂ ਲਈ ਵੱਧ ਕੇ ਆ। ਬਸ ਮੈਂ ਕੋਈ ਵਿਆਹ ਹੀ ਨਹੀਂ ਕਰਾਉਣਾ ਹੈਗਾ, ਮੰਮੀ ਨੂੰ ਜਵਾਬ ਦੇ ਦੂੰਗੀ।
ਹਾਂ, ਉਹ ਤਾਂ ਠੀਕ ਆ ਬਈ। ਤੇ ਉਹਦਾ ਆਪ ਨੂੰ ਉਹਦਾ ਪਤਾ ਲੱਗਿਆ ਤੈਨੂੰ ਬਿੱਲੇ ਦਾ ਯਾਰ? ਤੈਨੂੰ ਕਿਹਾ ਸੀ ਮੈਂ ਪਤਾ ਕਰੀ। ਉਹ ਨਾਮ ਮੈਨੂੰ ਕਿੱਥੇ ਪਤਾ ਲੱਗਿਆ ਯਾਰ। ਅੱਛਾ, ਜਿਹੜੇ ਤੁਹਾਡੇ ਪਿੰਡ ਵਾਲੇ ਨਸ਼ੇੜੀ, ਉਹਨਾਂ ਨਾਲ ਵੀ ਰਹਿੰਦਾ ਹੁੰਦਾ ਸੀ ਉਹ, ਉਹਨਾਂ ਤੋਂ ਪੁੱਛ ਲੈ। ਅੱਛਾ, ਉਹਨਾਂ ਕੋਲੇ ਵੀ ਨਹੀਂ ਆਇਆ ਉਹ? ਨਾ ਨਾ, ਪੈਸੇ ਤਾਂ ਭਰਤੇ ਸੀ ਜਿਹੜੇ ਉਹਨੇ ਦੇਣੇ ਨੇ। ਨਾਲੇ ਪੈਸਿਆਂ ਬਾਰੇ ਨਹੀਂ ਫੋਨ ਲਾਉਣਾ ਉਹਨੂੰ ਮੈਂ। ਮੈਨੂੰ ਐ ਯਾਰ ਮਿਲ ਜੇ ਵਿਚਾਰਾ। ਇਹ ਉਹਦੇ ਮੈਨੂੰ ਪਤਾ ਵਿਚਾਰਾ ਤਾਂ ਨਹੀਂ ਹੈਗਾ, ਉਹਦੇ ਘਰ ਵਾਲੀ ਕੰਨੀ ਤਰਸ ਆ ਜਾਂਦਾ ਮੈਨੂੰ ਯਾਰ। ਹਾਂ, ਕਰੀ ਯਾਰ ਪਤਾ ਚੰਗਾ। ਹਾਂ ਹਾਂ, ਜਿਹੜੇ ਉਹਦੇ ਉਹਨਾਂ ਕੋਲ ਨਹੀਂ ਆਉਂਦਾ ਹੁੰਦਾ ਸੀ ਉਹ ਸੀਤੇ ਹੋ ਰਿਆਂ ਕੋਲੇ ਓਏ। ਹਾਂ, ਜਿਹੜੇ ਸਮਾਨ ਦਾ ਵੇਚਦੇ ਨੇ, ਉਹਨਾਂ ਨੂੰ ਪਤਾ ਕਰ, ਉਹਨਾਂ ਨੇ ਨਾ ਕਿਤੇ, ਹਾਂ, ਉਹਨਾਂ ਨੇ ਨਾ ਅੰਡਰਗਰਾਉਂਡ ਕਰਤਾ ਹੋਵੇ।
ਸਰਮਨ,
ਹਾਂ, ਆ ਜਾ। ਨਾ ਨਾ, ਤੈਨੂੰ ਨਹੀਂ, ਚੱਲ ਮੈਨੂੰ ਪਤਾ ਕਰਕੇ ਦੱਸੀ ਚੰਗਾ। ਹਾਂ,
ਕੀ ਗੱਲ ਕਰੀ ਜਾਂਦੇ ਹੋ?
ਉਹ ਤਾਂ ਬਿੱਲੇ ਦਾ ਪਤਾ ਕਰਨ ਨੂੰ ਕਿਹਾ ਸੀ ਕਿਸੇ ਨੂੰ ਮੈਂ।
ਬਿੱਲੇ ਦਾ? ਤੁਸੀਂ ਕਿਉਂ ਉਹਦਾ ਪਤਾ ਕਰੀ ਜਾਂਦੇ ਹੋ? ਤੁਹਾਨੂੰ ਪਤਾ ਨਹੀਂ ਹੈਗਾ ਉਹਦੇ ਬਾਰੇ ਕੀ ਕਰਤੂਤ ਖੰਡਾ ਕੇ ਗਿਆ ਹੈਗਾ?
ਉਹਨੇ ਤਾਂ ਖੰਡਿਆ ਤੀ ਜਿਹੜੀ ਖੰਡਾਉਣੀ ਸੀ ਯਾਰ। ਹੁਣ ਆਪਾਂ ਉਹਦਾ ਫਰਜ਼ ਤਾਂ ਪੂਰਾ ਕਰੀਏ।
ਆਪਣਾ ਫਰਜ਼ ਕੀ ਹੈ?
ਹੀਰ ਆਪਣਾ ਕੰਮ ਕਰੀ ਜਾਂਦੀ ਉੱਥੇ, ਆਪਾਂ ਉਹਦਾ ਕੰਮ ਨਹੀਂ ਕਰ ਸਕਦੇ?
ਆਪਾਂ ਕੀ ਲੈਣਾ? ਅਗਲੇ ਦੇ ਪਿਓ ਨੂੰ ਨਾ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਇਹ।
ਫੇਰ ਵੀ ਐ ਹੁਣ ਯਾਰ ਮੈਨੂੰ ਵੀ ਆਉਂਦਾ ਮੋਹ ਐ ਤਾਂ ਉਹਦਾ ਅਸਲ 'ਚ ਛੋਟੇ ਹੁੰਦੇ ਤੋਂ ਨਾਲ ਖੇਡਦੇ ਰਹੇ ਆ ਨਾ ਅਸੀਂ।
ਫੇਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੁਸੀਂ ਇੰਨੇ ਚੰਗੇ ਹੋ ਤੇ ਉਹ ਉਹਦੇ ਦਿਮਾਗ ਤੇ ਇੱਕ ਠਿੱਕਰਾ ਮੁੱਦਾ ਵੱਜਿਆਗਾ।
ਨਾਲੇ ਮੈਨੂੰ ਭਾਬੀ
ਜਿੰਨੇ ਦੁਨੀਆ ਦੇ ਗਲਤ ਕੰਮ ਨੇ ਸਾਰੇ ਬਿੱਲੇ ਨੇ ਕਰਨੇ ਨੇ।
ਉਹ ਯਾਰ ਅਸਲ 'ਚ ਨਾ ਪਤਾ ਕੀ ਹੈ, ਅੱਠਵੀਂ ਤੋਂ ਬਾਅਦ ਇਹ ਹੋਰ ਸਕੂਲ 'ਚ ਲੱਗ ਗਿਆ ਸੀ ਕਿਤੇ, ਉੱਥੇ ਜਾ ਕੇ ਵਿਗੜ ਗਿਆ ਇਹ। ਮੈਨੂੰ ਤਾਂ ਉਦੋਂ ਪਹਿਲਾਂ ਦਾ ਜਾਣਦਾ ਇਹ।
ਗੱਲ ਵਿਗੜਨ ਦੀ ਨਹੀਂ ਹੁੰਦੀ। ਇੱਕ ਗੱਲ ਦੱਸਾਂ, ਬੰਦਾ ਚਾਹੇ ਜਿੱਥੇ ਮਰਜ਼ੀ ਵਗ ਜੇ, ਪਰ ਉਹਦੇ ਮਾਪਿਓ ਦੇ ਦਿੱਤੇ ਹੋਏ ਸੰਸਕਾਰ ਹਮੇਸ਼ਾ ਉਹਦੇ ਨਾਲ ਰਹਿੰਦੇ ਨੇ। ਉਹ ਚਾਹ ਕੇ ਵੀ ਨਾ ਗਲਤ ਨਹੀਂ ਕਰ ਸਕਦਾ ਹੁੰਦਾ, ਜਿਹਨੂੰ ਪਤਾ ਹੁੰਦਾ ਵੀ ਮੇਰੇ ਘਰੇ ਮੇਰੀ ਮਾਂ ਬੈਠੀ ਹੈ, ਮੇਰਾ ਪਿਓ ਬੈਠਾ ਮੈਨੂੰ ਉਡੀਕਦਾ।
ਓਏ ਨਹੀਂ, ਮਾਂ ਪਿਓ ਤਾਂ ਬਹੁਤ ਚੰਗੇ ਨੇ ਉਹਦੇ। ਮਾਂ ਪਿਓ ਵੀ ਕੀ ਕਰਨਗੇ ਜਦੋਂ ਜਦੋਂ ਬੰਦਾ ਆਪ ਹੀ ਠਾਣ ਲਈ ਵੀ ਮੈਂ ਤਾਂ ਗਲਤ ਰਸਤੇ ਤੇ ਚੱਲਣਾ।
ਘਰ ਵਾਲੀ ਵੀ ਬਥੇਰੀ ਸਹੀ ਮਿਲੀ ਸੀ। ਐ ਕਹਿਣ ਨੂੰ ਕੀ ਕਹਿਣਾ, ਚੱਲ ਜੋ ਵੀ ਉਹਨੇ ਕੀਤਾ ਰਾਣੋ ਨਾਲ ਉਹ ਗੱਲ ਸਭ ਅਲੱਗ ਆ, ਪਰ ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ ਤਾਂ ਉਸ 'ਚ ਕੁੜੀ 'ਚ ਬਹੁਤ ਪਰਿਵਰਤਨ ਆਇਆ ਹੋਇਆ ਤੇ ਉਹ ਬਹੁਤ ਸਹੀ ਵੀ ਚੱਲ ਰਹੀ ਹੈ। ਜੇ ਇਹਦੇ ਤੋਂ ਉਹ ਨਹੀਂ ਰੱਖੀ ਗਈ ਫਿਰ ਤਾਂ ਬਸ ਹੈ।
ਆਹੋ, ਨਾਲੇ ਬਾਕੀ ਉਹਨੇ ਤਾਂ ਆਪਦੇ ਕਰਮਾਂ ਤੇ ਉਹ ਕਰਤਾ ਨਾ, ਉਹਨੇ ਤਾਂ ਕਰਮਾਂ ਦਾ ਭੋਗ ਲਿਆ ਆਪਦਾ। ਹੁਣ ਤਾਂ
ਕੀ ਭੋਗ ਲਿਆ? ਤੁਸੀਂ ਐਂ ਹਿਸਾਬ ਲਾ ਲਓ, ਮੈਂ ਵਿਚਾਰੀ ਉਹਦੇ ਚੱਲ ਮੈਨੂੰ ਗੁੱਸਾ ਤਾਂ ਬਹੁਤ ਸੀ ਹੀਰ ਤੇ, ਪਰ ਜਿੱਦੇ ਉਹਨੇ ਮੈਨੂੰ ਉਹ ਸਾਰੀ ਗੱਲ ਦੱਸੀ ਹੈ ਨਾ, ਮੈਨੂੰ ਬਹੁਤ ਤਰਸ ਆਇਆ। ਬਿੱਲੇ ਨੂੰ ਐਂ ਨਹੀਂ ਕਰਨਾ ਚਾਹੀਦਾ ਸੀ, ਨਿਆਣਾ ਜਿਹਾ ਜਵਾਕ ਆ।
ਉਹ ਤਾਂ ਹੀ ਉਹ ਤਾਂ ਹੈਗਾ, ਤਾਂ ਹੀ ਤਾਂ ਤੈਨੂੰ ਮੈਂ ਕਹਿਤਾ ਉਦੋਂ ਵੀ ਚੱਲ ਛੱਡ, ਜਦੋਂ ਇੰਨਾ ਉਹ ਹੋ ਜੇ ਨਾ, ਫਿਰ ਕਈ ਗੱਲਾਂ ਯਾਦ ਨਹੀਂ ਰਹਿੰਦੀਆਂ ਹੁੰਦੀਆਂ।
ਸੱਚੀ ਦੱਸਾਂ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ ਹੈਗਾ। ਵਿਚਾਰਾ ਬਾਪੂ ਰਾਣੋ ਦੇ ਕੱਪੜੇ ਲੈ ਕੇ ਆਇਆ, ਉਹਨਾਂ ਨੂੰ ਹੀ ਬੈਠਾ ਦੇਖੀ ਜਾਂਦਾ ਕੱਲ੍ਹ ਦਾ। ਉਹਦੇ ਕੱਪੜੇ ਜੇ ਦੇਖ ਕੇ ਤਾਂ ਮੇਰਾ ਵੀ ਇੱਕ ਵਾਰ ਰੋਣਾ ਨਿਕਲਿਆ ਆਇਆ ਸੀ। ਨਾਲੇ ਹਾਂ ਸੱਚ, ਮੈਂ ਹੀਰ ਵਾਲੀ ਗੱਲ ਵੀ ਸਾਰੀ ਬਾਪੂ ਨੂੰ ਦੱਸਤੀ।
ਉਹ ਹਾਂ, ਅਸਲ 'ਚ ਦੁੱਖ ਤਾਂ ਹੁੰਦਾ ਹੀ ਆ ਮਾਂ ਪਿਓ ਨੂੰ ਧੀਆਂ ਦਾ, ਪਰ ਬਾਪੂ ਨੂੰ ਕਦੇ ਦੱਸੀ ਤੂੰ ਗੱਲ ਹੀਰ ਵਾਲੀ? ਮੈਂ ਤੈਨੂੰ ਤਾਂ ਹੀ ਕਹਿੰਦਾ ਸੀ ਪਹਿਲਾਂ ਦੱਸੀ ਨਾ, ਵੀ ਕੋਈ ਨਾ ਆਪਾਂ ਹੌਲੀ ਹੌਲੀ ਦੱਸ ਦਾਂਗੇ।
ਲੈ ਅਖੇ ਬਾਪੂ ਨੂੰ ਕਿਉਂ ਦੱਸਤਾ? ਵੈਸੇ ਵੀ ਦੱਸਣਾ ਹੀ ਸੀਗਾ, ਵਧੀਆ ਉਹਨਾਂ ਨੂੰ ਦੱਸਤਾ। ਨਾਲੇ ਬਾਪੂ ਨੇ ਕਿਹੜਾ ਕੁਛ ਕਿਹਾ? ਉਹਨਾਂ ਨੇ ਤਾਂ ਮੈਨੂੰ ਇਹੀ ਗੱਲ ਕਹੀ ਸੀ ਵੀ ਇਕੱਲੀ ਨਾ ਜਾਈਂ, ਤੇ ਇਕੱਲੀ ਮੈਂ ਗਈ ਵੀ ਨਹੀਂ।
ਮੈਂ ਉਵੇਂ ਨਹੀਂ ਨਾ ਯਾਰ, ਹੁਣ ਪਤਾ ਕੀ ਹੈ, ਬਾਪੂ ਨੂੰ ਡਰ ਤਾਂ ਹੈਗਾ ਹੀ ਆ ਵੀ ਇੱਕ ਧੀ ਤਾਂ ਬਾਪੂ ਨੇ ਗਵਾ ਲਈ, ਕਰੇ ਤੈਨੂੰ ਵੀ।
ਨਹੀਂ ਨਹੀਂ, ਤੁਸੀਂ ਵੀ ਬਾਪੂ ਵਾਲੀ ਬੋਲੀ ਕਿਉਂ ਬੋਲਣ ਲੱਗ ਜਾਂਦੇ ਹੋ? ਕੁਛ ਨਹੀਂ ਹੁੰਦਾ ਮੈਨੂੰ, ਪਹਿਲਾਂ ਬਾਪੂ ਕਹਿ ਕੇ ਹਟਿਆ।
ਬੋਲੀ ਬੋਲਣਾ ਨਹੀਂ ਕਹਿੰਦੇ ਇਹਨੂੰ, ਇਹਨੂੰ ਚਿੰਤਾ ਕਰਨਾ ਕਹਿੰਦੇ ਨੇ।
ਚੰਗਾ, ਮੈਨੂੰ ਕੁਛ ਨਹੀਂ ਹੁੰਦਾ। ਨਾਲੇ ਤੁਸੀਂ ਗੱਲ ਕਰੀ ਜਾਂਦੇ ਸੀ, ਫਿਰ ਪਤਾ ਲੱਗਿਆ ਬਿੱਲੇ ਦਾ ਕੁਛ ਜਾਂ ਕਿੱਥੇ ਆ?
ਉਹ ਕਿੱਥੇ ਪਤਾ ਲੱਗਦਾ ਹੈ, ਇਹ ਅਸਲ 'ਚ ਇਹ ਬੰਦਾ ਨਹੀਂ ਗਲਤ ਨਾਲ ਬਾਹਲਾ ਨਾਲ ਰਹਿਣ ਲੱਗ ਗਿਆ ਇਹ। ਐਣੇ ਤਾਂ ਚੁੱਪੀ ਜਾਂ ਪਿੱਟ ਪਾਤਾ ਹੋਵੇ ਇਹਨਾਂ ਨੇ, ਐ ਨਹੀਂ ਪਤਾ ਕੋਈ ਹੋਰ ਕਾਂਡ ਕੂੰਡ ਕਰਨ ਦੀ ਤਿਆਰੀ ਚ ਹੋਣ, ਇਹਨਾਂ ਦਾ ਕਿਹੜਾ ਪਤਾ ਲੱਗਦਾ ਯਾਰ।
ਲੈ, ਕੀ ਕਰ ਸਕਦੇ ਆ ਸੱਚੀ, ਬਾਬਾ ਮੱਤ ਬਖਸ਼ੇ ਇਹ ਜਿਹਿਆਂ ਨੂੰ ਤਾਂ। ਚਲੋ ਛੱਡੋ, ਆਜੋ ਤੁਸੀਂ ਅੰਦਰ ਆਜੋ, ਮੈਂ ਕੱਪੜੇ ਧੋਈ ਜਾਂਦੀ ਸੀ, ਨਾਲ ਮੇਰੀ ਹੈਲਪ ਕਰਾ ਦਿਓ।
ਆ ਕੋਈ ਨਾ, ਮੈਂ ਮਾੜਾ ਜਿਹਾ ਇੱਧਰ ਗੇੜਾ ਲਾਇਆ ਮੈਂ।
ਮੈਂ ਹੈਲਪ ਕਰਾਉਣ ਨੂੰ ਕਿਹਾ।
ਚੱਲ ਕਰਾਉਣਾ ਹੈਲਪ ਕਰਾ ਇਹਦੀ।
ਹੁਣ ਧੁੱਪ ਨਿਕਲੀ ਪਈ ਐ, ਇੰਨੇ ਕੱਪੜੇ ਮੈਂ ਇਕੱਲੀ ਕਿਵੇਂ ਸੁਕਾਉਂਗੀ?
ਜਰੀ ਨਾ ਮੈਨੂੰ ਵੀ ਅੱਜ ਮੈਨੂੰ ਛੁੱਟੀ ਸੀਗੀ, ਮਾੜਾ ਮੋਟਾ ਕੋਈ
ਛੋਟੀ ਹੋਈ ਹੁੰਦੀ ਹੈ, ਤੁਹਾਨੂੰ ਵੀ ਲੈਪਟਾਪ ਤੇ ਕੰਮ ਕਰਨਾ ਹੁੰਦਾ। ਕੋਈ ਨਾ ਕਰ ਲਿਓ, ਆ ਜਾਓ।
ਕਰਕੇ ਦੇਖ ਲੈ, ਤੈਨੂੰ ਪਤਾ ਲੱਗ ਜੂ।
ਹੁਣ ਮੈਂ ਇਕੱਲੀ ਆ ਨਾ, ਮੈਂ ਕਿਹਨੂੰ ਕਹਾਂ, ਬਾਪੂ ਨੂੰ ਕਹਾਂ?
ਹੁਣ ਤੂੰ ਕਾ ਜਾਣਾ ਕਿ ਨਾ ਮੈਂ ਇੱਧਰ ਟੱਪ ਜਾ।
ਆ ਜਾਓ।
ਇਹ ਜੀ।
ਮੰਮੀ ਨੇ ਤਾਂ ਮੈਨੂੰ ਅਜੀਬ ਜਿਹੀ ਉਲਝਣ 'ਚ ਪਾਤਾ, ਵਿਆਹ ਕਰਾਵਾਂ ਜਾਂ ਨਾ ਕਰਾਵਾਂ, ਪਰ ਜਵਾਕ ਬਾਰੇ ਸੋਚ ਕੇ ਵੀ ਫਿਰ ਤਰਸ ਆਉਂਦਾ ਉਹਦੇ 'ਤੇ। ਨਿੱਕੀ ਜਿਹੀ ਜਾਨ ਹੈ, ਕਿੱਥੇ ਕਿੱਥੇ ਜਾਊ। ਫੋਨ ਕਿਹਦਾ? ਇਹ ਕਾਹਤੋਂ ਮੈਨੂੰ ਹੁਣ ਫੋਨ ਕਰੀ ਜਾਂਦਾ? ਪਰ ਗੱਲ ਤਾਂ ਕਰਨੀ ਪਊਗੀ। ਹੈਲੋ।
ਹੈਲੋ।
ਹਾਂ, ਬੋਲ।
ਹੂੰ ਹਾਂ ਬੋਲ, ਕੀ ਹੁੰਦਾ? ਹਾਂਜੀ ਬੋਲੋ, ਰਿਸਪੈਕਟ ਨਾਲ ਬੋਲੀਦਾ ਮਾੜਾ ਮੋਟਾ।
ਬੋਲੋ।
ਹੂੰ ਕੀ ਗੱਲ, ਤੈਨੂੰ ਕੀ ਲੱਗਿਆ ਵੀ ਨਿਕਲ ਗਿਆ ਤੇਰੀ ਜ਼ਿੰਦਗੀ ਚੋਂ?
ਅਮ, ਕਿਉਂ ਫੋਨ ਕੀਤਾ ਮੈਨੂੰ ਤੂੰ?
ਫੋਨ ਇਹ ਦੱਸਣ ਵਾਸਤੇ ਕੀਤਾ ਵੀ ਤੈਨੂੰ ਇਹ ਲੱਗਦਾ ਹੋਊਗਾ ਵੀ ਮੈਂ ਤੇਰੀ ਜ਼ਿੰਦਗੀ ਚੋਂ ਨਿਕਲ ਗਿਆ, ਜਾਂ ਤੂੰ ਐ ਸੋਚਦੀ ਹੋਵੇਂਗੀ ਵੀ ਹੁਣ ਮੈਂ ਕਿਤੇ ਹੋਰ ਵਿਆਹ ਕਰਾ ਲਾਂ।
ਹਮ, ਮ,
ਹੂੰ
ਮੈਂ ਤਾਂ ਕੁਛ ਨਹੀਂ ਕਿਹਾ, ਨਾਲੇ ਤੂੰ ਹੁਣ ਮੇਰੀ ਜ਼ਿੰਦਗੀ ਚੋਂ ਕੀ ਲੈਣਾ ਹੈਗਾ? ਛੱਡ ਦੇ ਮੈਨੂੰ ਹੁਣ ਆਪਦੇ ਹਾਲ ਤੇ।
ਅੱਛਾ, ਕਿਉਂ ਛੱਡਦਾ? ਮੇਰੇ ਨਾਲ ਵਿਆਹ ਹੋਇਆ ਤੇ ਤੂੰ ਭੁੱਲਣਾ ਵੀ ਹਜੇ ਤੱਕ ਤਲਾਕ ਨਹੀਂ ਹੋਇਆ, ਤੇ ਕੋਰਟ ਦੀਆਂ ਨਜ਼ਰਾਂ 'ਚ ਤੇ ਦੁਨੀਆ ਦੀਆਂ ਨਜ਼ਰਾਂ 'ਚ ਤੇਰੇ ਘਰ ਵਾਲਾ ਮੈਂ ਹਾਂ। ਜੇ ਮੈਨੂੰ ਐ ਲੱਗਿਆ ਵੀ ਤੂੰ ਮੇਰੀ ਮਰਜ਼ੀ ਦੇ ਖਿਲਾਫ ਜਾ ਕੇ ਕਿਤੇ ਹੋਰ ਵਿਆਹ ਕਰਾ ਲਈ, ਤਾਂ ਭੁੱਲ ਜਾ।
ਪਰ ਮੈਂ ਤੇਰੇ ਤੋਂ ਤਲਾਕ ਲੈਣਾ ਚਾਹੁੰਦੀ ਹਾਂ, ਮੈਂ ਤੈਨੂੰ ਕਾਗਜ਼ ਭੇਜ ਦੂੰਗੀ, ਮੈਂ ਨਹੀਂ ਰਹਿਣਾ ਤੇਰੇ ਨਾਲ।
ਤੂੰ ਲੈਣਾ ਚਾਹੁੰਦੀ ਹੈ ਨਾ ਤਲਾਕ, ਮੈਂ ਤਲਾਕ ਦੇਣੀ ਨਹੀਂ ਚਾਹੁੰਦਾ। ਇਸ ਕਰਕੇ ਜੇ ਦਿਮਾਗ ਟਿਕਾਣੇ ਆ ਜੇ ਤਾਂ ਦਿਮਾਗ 'ਚ ਇਹ ਗੱਲ ਚੰਗੀ ਤਰ੍ਹਾਂ ਬਿਠਾ ਲਈ ਵੀ ਜੇ ਕੋਈ ਐਸੀ ਵੈਸੀ ਗਲਤੀ ਕਰੀ, ਤੇਰੀ ਤੇ ਤੇਰੇ ਭਾਈ ਦੀ ਤੇ ਤੁਹਾਡੇ ਸਾਰੇ ਪਰਿਵਾਰ ਦੀ ਇਹੀ ਜਿਹੀ ਭੰਬੀਰੀ ਬਣਾਉਂਗਾ ਨਾ, ਸਾਰੀ ਉਮਰ ਯਾਦ ਰੱਖੋ।
ਬਿੱਲੇ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਤੂੰ ਦੇਖ ਆਪਣੀ ਜ਼ਿੰਦਗੀ ਵੀ ਵਧੀਆ ਸੀ, ਪਰ ਤੂੰ ਹੁਣ ਪਲੀਜ਼ ਤੂੰ ਆਪਣੇ ਕੰਮ ਤੇ ਧਿਆਨ ਦੇ, ਮੈਨੂੰ ਨਾ ਪਰੇਸ਼ਾਨ ਕਰ।
ਨਾ, ਜਿਹੜੀ ਗੱਲ ਤੈਨੂੰ ਕਹੀ ਹੈ, ਬਾਕੀ ਕੋਈ ਨਹੀਂ, ਟਾਈਮ ਲੱਗਿਆ ਮਿਲ ਕੇ ਗੱਲ ਕਰਦੇ ਹਾਂ।
ਮੈਂ
ਹੁਣ ਤੈਨੂੰ ਇਹ ਵਾਰਨਿੰਗ ਸਮਝ, ਧਮਕੀ ਸਮਝ ਜਾਂ ਇੱਕ ਮੇਰੀ ਸਜ਼ਾ, ਠੀਕ ਹੈ?
ਮਿਲਣਾ ਕਿਉਂ ਆਂਗਾ? ਮੈਂ ਨਹੀਂ ਤੈਨੂੰ, ਪਲੀਜ਼ ਤੂੰ ਕੁਛ ਨਾ ਕਰੀਂ ਉਹ ਜਬ।
ਕੋਈ ਨੀ, ਬਾਕੀ ਗੱਲ ਮਿਲ ਕੇ ਕਰਦੇ ਹਾਂ। ਬਾਏ।
ਪਰ ਇਹ ਕੀ ਤਾਂ ਮੈਨੂੰ ਨਵੀਂ ਮੁਸੀਬਤ ਖੜੀ ਕਰਤੀ। ਕਿਹੋ ਜਿਹੀ ਗੱਲਾਂ ਕਰੀ ਜਾਂਦਾ ਸੀ ਇਹ, ਮੈਨੂੰ ਇਹਦੀ ਗੱਲ ਸੁਣ ਕੇ ਹੀ ਡਰ ਲੱਗੀ ਜਾਂਦਾ। ਇਹਦੇ ਜਾਣ ਪਿੱਛੇ ਤਾਂ ਮੇਰੇ ਘਰੇ ਕਿੰਨਾ ਕਲੇਸ਼ ਹੋਇਆ, ਜੇ ਵਾਪਸ ਮੁੜ ਕੇ ਆ ਗਿਆ ਸਾਰਾ ਕੁਝ ਦੁਬਾਰਾ ਬਿਖਰ ਜੂਗਾ। ਮੈਂ ਮੰਮੀ ਡੈਡੀ ਨੂੰ ਕੀ ਜਵਾਬ ਦੇਵਾਂ? ਮੇਰੇ ਵਿਆਹ ਬਾਰੇ ਸੋਚੀ ਜਾਂਦੇ ਆ, ਇੱਥੇ ਇੱਕ ਹੀ ਨਹੀਂ ਨਿਬੜ ਰਿਹਾ। ਕੀ ਕਰਾਂ ਮੈਂ? ਵਿਚਾਰੀ ਨਿੱਕੀ ਜਿਹੀ ਜਾਨ ਦਾ ਕੀ ਕਸੂਰ ਆ? ਇਹ ਤਾਂ ਕੋਈ ਕਸੂਰ ਹੀ ਨਹੀਂ, ਜਿੰਨਾ ਕੁਛ ਉਹਨੂੰ ਭੁਗਤਣਾ ਪੈ ਰਿਹਾ।
ਮਾਂ।
ਹਾਏ ਮਾਂ ਸਦਕੇ।
ਸਤਿ ਸ਼੍ਰੀ ਅਕਾਲ ਮਾਂ, ਕਿਵੇਂ ਹੋ ਤੁਸੀਂ?
ਮੈਂ ਤਾਂ ਵਧੀਆ, ਤੂੰ ਦਿਸੀ ਨੀ, ਮੇਰੇ ਤਾਂ ਨੇਰੀ ਜੀ ਅੱਖ ਅੱਖਾਂ ਮੂਹਰੇ।
ਲੈ, ਤੁਸੀਂ ਆਵਾਜ਼ ਮਾਰ ਦਿੰਦੇ, ਮੈਂ ਅੰਦਰ ਹੀ ਬੈਠੀ ਸੀਗੀ।
ਬਾਜ ਤਾਂ ਮੈਂ ਦੋ ਮਾਰਤੀ ਪੁੱਤ।
ਉੱਚੀ ਬੋਲਣਾ ਸੀ ਨਾ, ਬੈਠੋ ਤੁਸੀਂ। ਨਾ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਹੈਗਾ? ਤੁਹਾਨੂੰ ਦੱਸ ਇਹ ਆਪ ਜਾ ਕੇ ਲੈ ਆਉਂਦੇ।
ਚਲ ਕੋਈ ਨਹੀਂ, ਮੈਂ ਤੁਰੀ ਆਈ ਸਮਾਂ ਬੱਸ ਤੋਂ ਉਤਰ ਕੇ, ਲੱਤਾਂ ਮੋਕਲੀਆਂ ਹੋ ਜਾਂਦੀਆਂ ਤੁਰ ਕੇ, ਹਨਾ।
ਹਮ, ਇਹ ਤਾਂ ਠੀਕ ਹੈ ਵੈਸੇ, ਪਰ ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਨਾ, ਮੈਂ ਇਹਨਾਂ ਨੂੰ ਘਰੇ ਹੀ ਰੱਖ ਲੈਂਦੀ।
ਚੱਲ ਕੋਈ ਨੀ ਪੁੱਤ, ਐਂ ਦੱਸ ਹੋਰ ਤਾਂ ਤੂੰ ਠੀਕ ਠਾਕ ਹੈ? ਵਧੀਆ?
ਹਾਂ ਹਾਂ, ਮੈਂ ਤਾਂ ਬਹੁਤ ਵਧੀਆ। ਹੋਰ ਡੈਡੀ ਕਿੱਥੇ ਨੇ?
ਚਲੋ ਵਧੀਆ। ਕੰਮ ਤੇ।
ਲੈ ਦੇਖੀ, ਇੱਕ ਅੱਧਾ ਦਿਨ ਕੱਢ ਕੇ ਤਾਂ ਮੇਰੇ ਕੋਲ ਆ ਸਕਦੇ ਨੇ, ਦੱਸ। ਉਹ ਵੀ ਨਹੀਂ ਆਉਂਦੇ ਹੈਗੇ, ਪਤਾ ਨਹੀਂ ਕੀ ਗੱਲ ਆ।
ਉਹ ਤਾਂ ਕਦੋਂ ਮਰਜ਼ੀ ਆ ਜੇ, ਉਹ ਕੰਮ ਤੇ ਵਗ ਗਏ। ਮੇਰਾ ਜੀ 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 ਨਹੀਂ ਲੱਗਿਆ, ਮੈਂ ਆਖਿਆ ਮੈਂ ਤਾਂ ਹਰਪ੍ਰੀਤ ਕੋਲੇ ਵਗ ਜਾਂਦੀ ਹਾਂ ਚੱਲ।
ਚੱਲ ਵਧੀਆ ਗੱਲ ਆ ਮਾਂ, ਵੀ ਜਿਹੜਾ ਤੁਸੀਂ ਮੈਨੂੰ ਮਿਲ ਗਿਆ ਕਿ ਨਹੀਂ, ਮੈਨੂੰ ਤਾਂ ਐ ਸੀ ਮਾਂ ਤੁਸੀਂ ਕਾਹਨੂੰ ਆਉਣਾ ਮੇਰੇ ਕੋਲ।
ਹੋਰ ਲੈ ਹੈ ਦੱਸ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਬਹਿ ਜਾਓ।
ਹੋਰ ਠੀਕ ਰਹਿੰਦੇ ਹੋ?
ਠੀਕ ਠਾਕ, ਵਧੀਆ। ਮੈਂ ਨਾ ਉੱਧਰ ਖੜੀ ਸੀ ਤੇਰੀ ਚਾਚੀ ਕੋਲ, ਮੈਨੂੰ ਐਂ ਜੇ ਲੱਗਿਆ, ਕਹਿੰਦੀ ਕੋਈ ਤੁਹਾਡੇ ਘਰ ਤਾਂ ਨਹੀਂ ਕੋਈ ਗਈ ਬੁੜੀ।
ਅੱਛਾ ਅੱਛਾ
ਮੈਂ ਆਖਿਆ ਕੌਣ ਹੋਈ, ਮੈਂ ਮਗਰੀ ਤੁਰੀ ਆਈ।
ਅੱਛਾ, ਆਹੋ। ਚਲੋ ਵਧੀਆ ਹੋ ਗਿਆ, ਉਹਨਾਂ ਨੇ ਦੇਖਿਆ ਹੋਣਾ ਮੈਨੂੰ।
ਆਓ ਲੰਘਦੀ ਦੇਖ ਲਿਆ, ਕਹਿੰਦੀ ਪਤਾ ਤੁਹਾਡੇ ਘਰ ਨੂੰ ਗਈ ਕੋਈ ਬੁੜੀ। ਮੈਂ ਆਖਿਆ ਮੈਂ ਜਾਣੀ ਆ ਭਾਈ ਮੈਂ ਮੈਂ ਤਾਂ।
ਠੀਕ ਹੈ,
ਤੇ ਹੋਰ ਠੀਕ ਹੋ ਭੈਣ ਜੀ?
ਚਲੋ। ਬ ਹਾਂਜੀ ਵਧੀਆ ਸੀ ਤਾਂ ਆ ਗਏ।
ਵਧੀਆ।
ਇਹਦਾ ਮ- ਬਾਪੂ ਆ ਗਿਆ ਕੰਮ ਤੇ, ਮੈਂ ਕਿਹਾ ਹੁਣ ਮੈਂ ਵਿਹਲੀ ਜੀ ਹੋ ਗਈ, ਕੰਮ ਸਾਰਾ ਨਿਬੇੜ ਲਿਆ ਸੀਗਾ ਮੈਂ ਤੇ ਮੈਂ ਕਿਹਾ ਚਲ ਮੈਂ ਤਾਂ ਹਰਪ੍ਰੀਤ ਕੋਲ ਹੀ ਜਾ ਆਉਂਦੀ ਹਾਂ, ਹਨਾ।
ਹੂੰ ਹਾਂ ਹਾਂ ਚੱਲ,
ਜੀ ਜਾ ਉੱਠਿਆ ਪਿਆ ਸੀ, ਉੱਧਰ ਹੀ ਪਈ ਸੀ ਮੈਂ ਤਾਂ ਮੇਰੀ ਧੀ ਬਿਨਾਂ।
ਵਧੀਆ ਗੱਲ ਆ ਮਾਂ, ਹੁਣ ਤਾਂ ਇੱਥੋਂ ਨਾ ਤੁਸੀਂ ਦੋ ਚਾਰ ਦਿਨ ਕਿਤੇ ਨਹੀਂ ਜਾਣਾ, ਦੋ ਚਾਰ ਦਿਨ ਮੇਰੇ ਕੋਲ ਰਹਿ ਕੇ ਜਾਓ, ਹੈਨਾ ਮਾਂ?
ਹਾਂ ਹਾਂ ਕੋਈ ਗੱਲ ਨਹੀਂ, ਰਹਿ ਜੂਗੀ।
ਦੋ ਚਾਰ ਦਿਨ ਤੇ ਤੇਰੇ ਪਿਓ ਦੀ ਰੋਟੀ ਕੌਣ ਬਣਾਊ? ਤੂੰ ਤਾਂ ਕਹਿਤਾ ਦੋ ਚਾਰ ਦਿਨ।
ਉਹ ਬੱਸ ਕਰ ਮਾਂ, ਵੈਸੇ ਵੀ ਡੈਡੀ ਨਾ ਉੱਥੇ ਬਾਹਰ ਹੀ ਰੋਟੀ ਖਾਂਦੇ ਨੇ, ਘਰੇ ਰੋਟੀ ਕਿੰਨੀ ਕੁ ਖਾਂਦੇ ਨੇਗੇ। ਸਾਰਾ ਟਾਈਮ ਉਹਨਾਂ ਨੂੰ ਇਹ ਹੁੰਦਾ ਵੀ ਐਡਾ ਵੱਡਾ ਸ਼ਹਿਰ ਆ ਚੰਡੀਗੜ੍ਹ, ਆਰਾਮ ਨਾਲ ਜਿੱਥੇ ਮਰਜ਼ੀ ਰੋਟੀ ਖਾ ਲੈਣ ਉਹ ਤਾਂ।
ਪੁੱਤ ਉਹ ਤੈਨੂੰ ਪਤਾ ਨਾ ਬਾਹਰਲੀ ਰੋਟੀ ਪਸੰਦ ਨਹੀਂ ਕਰਦਾ, ਘਰ ਦੀ ਰੋਟੀ ਖਾਂਦਾ। ਜੇ ਠੰਡੀ ਵੀ ਹੋਈ ਨਾ ਉੱਥੇ ਗਰਮ ਕਰਾ ਲੈਂਦਾ ਹਲਵਾਈ ਤੋਂ। ਤੇ ਉਹ ਮੈਨੂੰ ਜੱਸੀ ਨਹੀਂ ਨੀ ਤੇਰੀ ਨਣਦ?
ਉਹ ਮੈਨੂੰ ਲੱਗਦਾ ਇੱਥੇ ਹੀ ਹੋਣੀ। ਕਿੱਥੇ ਗਈ ਹੈ ਮੰਮੀ ਜੱਸੀ?
ਉਹ ਤਾਂ ਇੱਥੇ ਮਤਲਬ ਪਤਾ ਨਹੀਂ ਭਾਈ ਬਾਹਰ ਨੂੰ ਟੱਪ ਗਈ।
ਧਿਆਨ ਹੀ ਨਹੀਂ ਰੱਖਦੇ ਕਿ ਕੁੜੀ ਦਾ ਪਤਾ ਹੀ ਨਹੀਂ।
ਕੋਈ ਨਾ ਕਿਸੇ ਕੁੜੀ ਕੱਤਰੀ ਕੋਲੇ ਗਈ ਹੋਊ, ਇੱਥੇ ਤੇਰੇ ਚਾਚੇ ਕੇ ਹੋਊਗੀ, ਹੋਰ ਉਹਨੇ ਕਿੱਥੇ ਜਾਣਾ, ਉੱਥੋਂ ਤਾਂ ਆ ਗਈ ਸੀਗੀ।
ਆਹੋ, ਕੋਈ ਆਪਦੀ ਫਰੈਂਡ ਹੁੰਦੀ ਆ, ਉਹਦੇ ਕੁਛ ਦੱਸਣਾ ਪੁੱਛਣਾ ਹਨਾ।
ਨਾ ਬਾਹਲੀ ਦੂਰ ਨਹੀਂ ਜਾਂਦੀ ਹੈਗੀ ਭੈਣ ਜੀ, ਆਪਦੇ ਚਾਚੇ ਕੇ ਭਾਵੇਂ ਵਗ ਜੇ, ਗਾਹਾਂ ਨਹੀਂ ਜਾਂਦੀ ਹੈਗੀ ਉਹ ਕਿਸੇ ਦੇ ਹੋਰ, ਐਂ ਤਾਂ ਉਹਦਾ ਸੁਭਾਅ ਹੀ ਨਹੀਂ ਹੈਗਾ।
ਅੱਛਾ, ਚਲੋ ਠੀਕ ਹੈ ਜੀ। ਤੇ ਉਹਦਾ ਜੱਸੀ ਦਾ ਰਿਸ਼ਤਾ ਕੋਈ ਹਜੇ ਦੇਖਿਆ ਕਿ ਦੇਖਿਆ ਨਹੀਂ ਹਾਲੇ ਤਾਈਂ?
ਨਾ ਭੈਣ ਜੀ ਦੇਖਦੇ ਆ ਫਿਰਦੇ ਆ, ਬਸ ਦੇਖਾਂਗੇ ਹਲੇ ਬਸ
ਹੋਰ ਜੀ, ਹੁਣ ਤਾਂ ਦੇਖੋ ਟਾਈਮ ਹੀ ਹੈ, ਪੜ੍ਹਾਈ ਵੀ ਪੂਰੀ ਹੋ ਗਈ।
ਟਾਈਮ ਤਾਂ ਹੈਗਾ ਜੀ, ਫਿਰ ਚਲੋ ਘਰਾਂ ਦੇ ਕੁਛ ਹਾਲਾਤ ਹੁੰਦੇ ਨੇ, ਕੁਛ ਮਜਬੂਰੀਆਂ ਵੀ ਹੁੰਦੀਆਂ, ਤੁਸੀਂ ਸਮਝਦੇ ਹੋਵੋਗੇ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ ਹੀ।
ਚਲੋ ਕੋਈ ਨਾ, ਉਹ ਤਾਂ ਹੁਣ ਸਾਨੂੰ ਹੀ ਸੋਚ ਹੈ, ਅਸੀਂ ਹੀ ਕਰਨਾ ਹੈ, ਰੱਖਣੀ ਹੈ, ਤੋਰਨੀ ਹੈ, ਉਹ ਤਾਂ ਸਾਡੀ ਜ਼ਿੰਮੇਵਾਰੀ ਬਣ ਗਈ ਹੁਣ।
ਰੱਖਣਾ ਤਾਂ ਮਾਂ ਹੋਰ ਕਿੰਨਾ ਕੁ ਟਾਈਮ ਹੈਗਾ ਹੁਣ।
ਠੀਕ ਹੈ ਜੀ, ਉਹ ਤਾਂ
ਵੈਸੇ ਮੁੰਡਾ ਵੀ ਇਹ ਨਾਲ ਵਿਆਹ ਤਾਂ ਕਰਨਾ ਹੀ ਪੈਣਾ ਗਾ ਹੁਣ, ਐ ਥੋੜ੍ਹਾ ਆਪਾਂ ਦੁਬਾਰਾ ਬਿੱਲੇ ਨਾਲ ਥੋੜ੍ਹਾ ਤੋਰ ਸਕਦੇ ਹਾਂ। ਨਾਲੇ ਪਹਿਲਾਂ ਬਿੱਲੇ ਨੇ ਕਿੰਨਾ ਕੁਛ ਕੀਤਾ ਸੀਗਾ ਦੱਸ, ਡੈਡੀ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ।
ਫੇਰ ਲੈ ਦੱਸ।
ਚੱਲ ਕੋਈ ਨਾ, ਫਿਰ ਹੁਣ ਉਹ ਗੱਲਾਂ ਥੋੜੀ ਵਾਰ-ਵਾਰ ਛੇੜੀ ਜਾਣੀਆਂ ਪ੍ਰੀਤ, ਤੂੰ ਵੀ ਬਸ ਨਾ ਐਂ ਦੇਖਦੀ ਨਹੀਂ ਹੈਗੀ।
ਮਾਂ ਮੈਂ ਗੱਲਾਂ ਨਹੀਂ ਛੇੜਦੀ ਗੀ, ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਵੀ ਭਾਈ ਆਪਾਂ ਨੂੰ ਹੋਰ ਹੁਣ ਵਧੀਆ ਮੁੰਡਾ ਦੇਖ ਕੇ ਇਹਦਾ ਰਿਸ਼ਤਾ ਕਰ ਦੇਣਾ ਚਾਹੀਦਾ ਗਾ। ਕਿੰਨਾ ਕੁ ਟਾਈਮ ਆਪਾਂ ਘਰੇ ਬਿਠਾ ਕੇ ਰੱਖਾਂਗੇ?
ਫਿਰ ਦੇਖਾਂਗੇ, ਦੇਖਦੇ ਫਿਰਦੇ ਆਂ। ਨਪੁੱਤੇ ਦੇ ਸਿਆਣੇ ਕਹਿੰਦੇ ਹੁੰਦੇ ਨੇ ਕਿ ਜ਼ਖਮ ਵੀ ਅੱਲੇ ਨੇ, ਉਹਨਾਂ ਨੂੰ ਵੀ ਖਰੀਣ ਆਉਣ ਤੇ ਟਾਈਮ ਲੱਗਦਾ, ਸੁੱਕਣ ਤੇ ਟਾਈਮ ਲੱਗਦਾ। ਟਿਕ ਜਾ, ਕੋਈ ਨਾ, ਆਪਣੇ ਘਰੇ ਬੈਠੀ ਆ, ਕਿਹੜਾ ਕੋਈ ਕਿਤੇ ਹੋਰ ਆ। ਜੇ ਟੱਪ ਜੂ ਸਾਲ ਛੇ ਮਹੀਨੇ, ਮਾੜਾ ਮੋਟਾ ਇਹਦਾ ਵੀ ਮਨ ਬਦਲ ਜੂਗਾ।
ਮਨ ਤਾਂ ਬਦਲ ਜੂ, ਆਪਾਂ ਕਿਹੜਾ ਕੁਛ ਕਹਿੰਦੇ ਆਗੇ। ਆਹ ਆਂਢ ਗੁਆਂਢ ਦਾ ਔਖਾ ਹੁੰਦਾ ਨਾ, ਹੁਣ ਕਿੰਨਾ ਕੁਛ ਬੋਲਦੇ ਨੇਗੇ, ਮਾੜਾ ਜਿਹਾ ਬਾਹਰ ਨਿਕਲੋ ਸੌ ਗੱਲਾਂ ਸੁਣਾ ਦਿੰਦੇ ਨੇ ਵੀ ਆਹ ਉਹੀ ਨਹੀਂ ਹੈਗੀ ਜਿਹੜੀ ਨਿਕਲ ਕੇ ਗਈ ਸੀਗੀ।
ਹਾਂ, ਇਹ ਇਹ ਤਾਂ ਗੱਲ ਇਹ ਤਾਂ ਗੱਲ ਠੀਕ ਹੈ।
ਤੁਹਾਨੂੰ ਹੁਣ ਗੱਲਾਂ ਲੱਗਦੀਆਂ ਨੇ ਬੁਰੀਆਂ ਵਾ।
ਭੈਣੇ, ਇਹ ਤਾਂ ਗੱਲ ਤੇਰੀ ਠੀਕ ਹੈ ਇਹਦੀ ਵੀ ਹਰਪ੍ਰੀਤ ਦੀ। ਲੋ ਆਪਣੀ ਤਾਂ ਧੀ ਆਪਣੇ ਘਰੇ ਹੀ ਰਹੂਗੀ, ਪਰ ਲੋਕ ਪਤਾ ਐਂ ਕਹਿੰਦੇ ਨੇ ਵੀ ਹੁਣ ਆਹ ਬੈਠੀ ਹੈ ਘਰੇ, ਟਿਕਦੇ ਆ ਲੋਕ।
ਲੋਕਾਂ ਦਾ ਕੀ ਹੈ ਭੈਣੇ, ਲੋਕਾਂ ਤਾਂ ਉਹ ਕਿ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਨੇ, ਕਰੀ ਜਾਣ। ਜੇ ਲੋਕਾਂ ਕਨੀ ਦੇਖੀ ਜਾਵਾਂਗੇ ਫਿਰ ਤਾਂ ਬਹੁਤ ਕੁਝ ਕਹਿੰਦੇ ਨੇ। ਹੁਣ ਲੋਕ ਤਾਂ ਐਂ ਵੀ ਕਹਿੰਦੇ ਨੇ ਕਿ ਅਹ, ਵਿਆਹੀ ਨਹੀਂ ਹੈਗੀ, ਨੂੰਹ ਘਰੇ ਬਿਠਾ ਰੱਖੀ ਹੈਗੀ, ਹਲੇ ਕਿਹੜਾ ਵਿਆਹੀ ਹੈ, ਇਹ ਤਾਂ ਸਾਕ ਹੀ ਕੀਤਾ, ਇਸ ਤਾਂ
ਹਾਂ,
ਉਹ ਚੱਲ ਕੋਈ ਨਾ ਮਾਂ, ਲੈ ਅੱਜ ਤਾਂ ਅੱਜ ਤਾਂ ਚੱਲ ਹੁਣ ਮੰਮੀ ਘਰੇ ਆ ਗਈ।
ਮੰਗਣੀ ਕੀਤੀ ਹੈ। ਫਿਰ ਹੁਣ ਭਾਈ ਲੋਕਾਂ ਦਾ ਕਿੱਥੋਂ ਮੂੰਹ ਫੜ ਲਾਂਗੇ?
ਲੈ ਮੰਮੀ, ਹੁਣ ਵਿਆਹ ਦੀ ਗੱਲ ਵੀ ਆਪਦੀ ਪੱਕੀ ਕਰਕੇ ਜਾਈ, ਮੈਥੋਂ ਵੀ ਨਹੀਂ ਹੁਣ ਇੰਨਾ ਸੁਣਿਆ ਜਾਂਦਾ। ਮਾੜਾ ਜਿਹਾ ਕਿਸੇ ਦੀ ਕੁੜੀ ਬਾਰੇ ਕੁਝ ਕਹਿ ਦੋ, ਖਾਣ ਨੂੰ ਪੈਂਦੇ ਨੇ। ਲੈ ਮਾਂ।
ਵਿਆਹ ਤਾਂ ਪੁੱਤ ਕਰਨਾ ਹੀ ਕਰਨਾ, ਧੀ ਤਾਂ ਕਿਸੇ ਰਾਜੇ ਰਾਣਿਆਂ ਤੋਂ ਨਹੀਂ ਰੱਖੀਆਂ ਗਈਆਂ, ਅਸੀਂ ਕਿਹਦੇ ਵਿਚਾਰੇ, ਧੀਆਂ ਤਾਂ ਆਪਦੇ ਘਰੇ ਹੀ ਸੌਂਦੀਆਂ ਨੇ ਜੀ।
ਚੱਲ ਕੋਈ ਨਾ ਮਾਂ, ਤੂੰ ਬੈਠ, ਮੈਂ ਚਾਹ ਪਾਣੀ ਬਣਾ ਕੇ ਲੈ ਕੇ ਆਉਣੀ ਤੁਹਾਡੇ ਵਾਸਤੇ।
ਬਣਾ ਲਾ ਪੁੱਤ, ਭਾਵੇਂ ਠਹਿਰ ਕੇ ਬਣਾ ਲੈਂਦੀ, ਐਡੀ ਛੇਤੀ ਕੀ ਹੈ।
ਨਾ ਨਾ, ਕੋਈ ਨਾ, ਬੈਠੋ ਤੁਸੀਂ, ਮੈਂ ਲਿਆਉਣੀ ਆ।
ਨਾ ਲੈ।
ਤੇ ਹੋਰ ਦੱਸੋ ਜੀ, ਇਹ ਕਿਵੇਂ ਰਹਿੰਦੀ ਹੈ ਕੁੜੀ ਆਪਣੀ ਹਰਪ੍ਰੀਤ, ਕੰਮ ਕੁੰਮ ਹੱਥ ਪਾਉਂਦੀ ਹੈ?
ਬਸ ਠੀਕ ਹੈ ਜੀ, ਕੰਮ ਤਾਂ ਬਸ ਤੁਹਾਨੂੰ ਪਤਾ ਹੀ ਹੈ ਕਿਹੜਾ ਕਰ।
ਚਲ ਫੇਰ ਵੀ ਆਪਸ ਵਿੱਚ ਤੁਹਾਡੀ ਰਚ ਮਿਚ ਕੁਛ ਹੋਈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। ਸਾਡੀ ਵੀਡੀਓ ਚੱਲ ਰਹੀ ਹੈ Asli haqdaar, ਤੇ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਜਿਹੜੇ ਜਿਹੜੇ ਬੰਦਿਆਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵੈਸੇ ਤਾਂ ਸਾਨੂੰ ਪਤਾ ਵੀ ਸਾਰਿਆਂ ਨੂੰ ਵਧੀਆ ਹੀ ਲੱਗਦੀ ਹੈ, ਕਮੈਂਟ ਕਰਕੇ ਦੱਸਿਆ ਕਰੋ ਤੇ ਐਂ ਵੀ ਦੱਸਿਆ ਕਰੋ ਕਿਹਦੀ ਐਕਟਿੰਗ ਵਧੀਆ ਲੱਗਦੀ ਹੈ। ਆਪਾਂ ਇਸ ਵੀਡੀਓ ਤੋਂ ਬਾਅਦ ਹੋਰ ਵੀ ਵਧੀਆ ਬੈਸਟ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਉਹਦੇ ਨਾਲ ਕੀ ਹੁੰਦਾ, ਨਾਲੇ ਤਾਂ ਸਾਨੂੰ ਹੌਸਲਾ ਜਿਹਾ ਆਈ ਜਾਂਦਾ ਵੀ ਹਾਂ ਸਾਡੇ ਨਾਲ ਤੁਸੀਂ ਜੁੜ ਰਹੇ ਹੋ। ਤੇ ਬਸ ਸਾਡੀ ਇਹੀ ਬੇਨਤੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦਿਓ ਜੀ।
ਹਾਂਜੀ, ਤੇ ਨਾਲ ਦਿੱਤੀ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡੀਆਂ ਜਿਹੜੀਆਂ ਨਵੇਂ-ਨਵੇਂ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ।